ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ majha live ਦੇ ਨਾਲ ਤੇ ਮੈਂ ਪ੍ਰਿੰਸ ਆਜ਼ਾਦ। ਇਸ ਟਾਈਮ ਅਸੀਂ ਖੜੇ ਹਾਂ ਗੁਰਦਾਸਪੁਰ ਦੇ ਤਿਬੜੀ ਰੋਡ ਦੇ ਉੱਤੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਦਾਂ ਦੇ ਜਿਹੜੇ ਕਬਜ਼ੇ ਕੀਤੇ ਹੋਏ ਨੇ ਪ੍ਰਵਾਸੀਆਂ ਵੱਲੋਂ ਜਿਹੜੇ ਗਏ, ਉਹਨਾਂ ਦੇ ਜਿਹੜੇ ਆ ਛੋਟੇ ਛੋਟੇ ਬੱਚੇ ਨੇ, ਬੱਚੇ ਜਿਹੜੇ ਆ ਇਹ ਸਮਾਨ ਜਿਹੜਾ ਵੇਚ ਰਹੇ ਨੇ। ਪ੍ਰਸ਼ਾਸਨ ਵੱਲੋਂ ਜਿਹੜਾ ਵਾ ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਿਹੜੇ ਛੋਟੇ ਬੱਚੇ ਨੇ ਉਹ ਕੰਮ ਨਹੀਂ ਕਰ ਸਕਦੇ, ਪਰ ਜਿਹੜੀ ਆ ਲੇਬਰ ਜਿਹੜੀ ਆ ਉਹ ਨਹੀਂ ਕਰ ਸਕਦੇ। ਪਰ ਫਿਰ ਵੀ ਜਿਹੜਾ ਵਾ ਪ੍ਰਸ਼ਾਸਨ ਦੇ ਨੱਕ ਹੇਠਾਂ ਜਿਹੜਾ ਇਹ ਇਹ ਛੋਟੇ ਬੱਚੇ ਜਿਹੜਾ ਸਮਾਨ ਵੇਚ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਰੋਡ ਦੇ ਉੱਪਰ ਘੱਟੋ ਘੱਟ ਤੁਸੀਂ ਦੇਖੋਗੇ ਜਿਹੜਾ ਬਾਈਪਾਸ ਤੋਂ ਲੈ ਕੇ ਤੇ ਤਿਬੜੀ ਰੋਡ ਦੇ ਪਾੜਾ ਪਿੰਡ ਤੱਕ ਜਿਹੜੇ ਛੋਟੇ ਬੱਚੇ ਜਿਹੜੇ ਆ ਇਹ ਸਮਾਨ ਵੇਚਦੇ ਆ, ਠੀਕ ਆ। ਇਹਨਾਂ ਦੀ ਉਮਰ ਕਿਸੇ ਦੀ ਬਾਰਾਂ ਸਾਲ ਹੈ, ਕਿਸੇ ਦੀ ਚੌਦਾਂ ਸਾਲ ਹੈ ਤੇ ਕਿਸੇ ਦੀ ਪੰਦਰਾਂ ਸਾਲ। ਅਠਾਰਾਂ ਸਾਲ ਦੇ ਲਾਗੇ ਕਿਸੇ ਵੀ ਬੱਚੇ ਦੀ ਜਿਹੜੀ ਉਮਰ ਨਹੀਂ ਹੈਗੀ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਕਿ ਇਹਨਾਂ ਨੇ ਜਿਹੜੇ ਕਬਜ਼ੇ ਕਰਕੇ ਸਾਰੇ ਸੜਕ ਦੇ ਕਿਨਾਰੇ ਦੇ ਉੱਤੇ ਆ ਜਿਹੜੀਆਂ ਮੂੰਗਫਲੀ ਵਗੈਰਾ ਵੇਚ ਰਹੇ ਨੇ। ਪਰ ਪ੍ਰਸ਼ਾਸਨ ਕਹਿੰਦਾ ਹੈ ਕਿ ਅਸੀਂ ਜਿਹੜਾ ਬੱਚਿਆਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਤੇ ਬੱਚੇ ਜਿਹੜੇ ਆ ਉਹ ਕੰਮ ਨਹੀਂ ਕਰ ਸਕਦੇ, ਪਰ ਜਿਹੜਾ ਪ੍ਰਸ਼ਾਸਨ ਦੀ ਨੱਕ ਹੇਠਾਂ ਜਿਹੜਾ ਇਹ ਕੰਮ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿੰਨੇ ਵੀ ਆ ਬ- ਜਿਹੜੇ ਕਬਜ਼ੇ ਕੀਤੇ ਹੋਏ ਨੇ, ਆਪਣੇ ਸਮਾਨ ਜਿਹੜੇ ਆ ਛੋਟੇ ਛੋਟੇ ਲਾਏ ਹੋਏ ਨੇ ਇਹਨਾਂ ਨੇ ਸਮਾਨ ਵੇਚਣ ਵਾਸਤੇ, ਮੂੰਗਫਲੀ ਵਗੈਰਾ ਵੇਚ ਰਹੇ ਨੇ। ਇਹ ਸਾਰਾ ਜਿਹੜਾ ਵਾ ਬਾਈਪਾਸ ਤੋਂ ਲੈ ਕੇ ਪਾੜਾ ਪਿੰਡ ਤੱਕ ਜਿਹੜਾ ਵਾ ਇਹ ਘੱਟੋ ਘੱਟ ਵੀ ਜਿਹੜੇ ਆ ਦਸ ਬਾਰਾਂ ਜਿਹੜੇ ਆ ਲੱਗੇ ਹੋਏ ਨੇ। ਤੇ ਇਹ ਸਾਰੇ ਜਿੰਨੇ ਵੀ ਹੈਗੇ ਨੇ, ਇਹ ਸਾਰੇ ਜਿਹੜੇ ਛੋਟੇ ਬੱਚੇ ਆ, ਕਿਸੇ ਦੀ ਪੰਦਰਾਂ ਸਾਲ ਉਮਰ ਤੇ ਕਿਸੇ ਦੀ ਜਿਹੜੀ ਆ ਬਾਰਾਂ ਸਾਲ ਉਮਰ ਆ। ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਸਿਰਫ ਜਿਹੜਾ ਇਹ ਉਹ ਖਾਨਾ ਪੂਰਤੀ ਕਰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਸ ਦੀ ਉਮਰ ਵੀ ਜਿਹੜੀ ਹੈ ਇਹ ਪੰਦਰਾਂ ਸਾਲ ਉਮਰ ਹੈ। ਬੱਚੇ, ਕਿੰਨੀ ਉਮਰ ਹੈ ਤੇਰੀ? ਪੰਦਰਾਂ ਸਾਲ। ਤੇ ਲਾਗੇ ਕਿੰਨੀ ਤੇ ਤੁਸੀਂ ਆ ਕਰ ਸਕਦੇ, ਵੇਚ ਸਕਦੇ ਹੋ? ਪੜ੍ਹਨ ਨਹੀਂ ਜਾਂਦੇ ਸਕੂਲੇ ਹੈ? ਪਰ ਮੈਂ ਤੇ ਤੁਹਾਨੂੰ ਸਵੇਰ ਤੋਂ ਵੇਖਦਾ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੁੰਦੇ ਜੇ
नहीं,
ਹੈ।
हम तो पापा जी बैठे
ਇਹ ਵੀ ਬੱਚਾ ਆ ਵੀ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਬੱਚੇ ਆ ਸਾਰੇ ਇਹ, ਜਿੰਨੇ ਉੱਥੋਂ ਲੈ ਕੇ ਇੱਥੋਂ ਤੱਕ ਜਿੰਨੇ ਵੀ ਆ ਜਿਹੜੇ ਲੱਗੇ ਹੋਏ ਨੇ ਨਾ, ਇਹ ਸਾਰੇ ਹੀ ਛੋਟੇ ਛੋਟੇ ਬੱਚੇ ਆ ਜਿਹੜੇ ਆ ਸਮਾਨ ਵੇਚ ਰਹੇ ਨੇ। ਇਹ ਪ੍ਰਵਾਸੀ ਬੱਚੇ ਜਿਹੜੇ ਇੱਥੇ ਜਿਹੜੇ ਇਹਨਾਂ ਨੇ ਸੜਕਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਦੀ ਨੱਕ ਹੇਠਿਆਂ ਇਹ ਜਿਹੜਾ ਕਾਰੋਬਾਰ ਚੱਲ ਰਿਹਾ ਏ। ਅਸੀਂ ਐ ਨਹੀਂ ਕਹਿੰਦੇ ਅਸੀਂ ਕਿਸੇ ਦੀ ਰ- ਜਿਹੜੀ ਆ ਰੋਜੀ ਰੋਟੀ ਨਹੀਂ ਕਮਾਉਣੀ ਚਾਹੀਦੀ, ਹਰ ਕਿਸ ਹਰ ਕਿਸੇ ਨੂੰ ਹੱਕ ਆ ਆਪਣੀ ਰੋਜੀ ਰੋਟੀ ਕਮਾਉਣ ਦਾ। ਪਰ ਪ੍ਰਸ਼ਾਸਨ ਵੱਲੋਂ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਜਿਹੜਾ ਵਾ ਛੋਟੇ ਬੱਚਿਆਂ ਨੂੰ ਕੰਮ ਨਹੀਂ ਕਰਨ ਦੇ ਦੇਵਾਂਗੇ ਜਾਂ ਛੋਟੇ ਬੱਚੇ ਸਕੂਲ ਜਾਣੇ ਚਾਹੀਦੇ ਨੇ, ਲੇਬਰ ਜਿਹੜੀ ਆ ਉਹ ਛੋਟੇ ਬੱਚੇ ਨਹੀਂ ਕਰ ਸਕਦੇ। ਪਰ ਗੁਰਦਾਸਪੁਰ ਦੇ ਡੀਸੀ ਸਾਹਿਬ ਨੂੰ ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਆ ਕੇ ਲਾਈਵ ਖੁਦ ਦੇਖੋ। ਗੁਰਦਾਸਪੁਰ ਦੇ ਤਿਬੜੀ ਜਿਹੜੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ, ਇਕੱਲਾ ਤਿਬੜੀ ਰੋਡ ਤੇ ਨਹੀਂ, ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੇ ਛੋਟੇ ਪ੍ਰਵਾਸੀ ਬੱਚੇ ਨੇ ਉਹ ਸਮਾਨ ਵੇਚ ਰਹੇ ਨੇ। ਮੂੰਗਫਲੀ ਦਾ ਕੰਮ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਸੜਕ ਦੇ ਕਿਨਾਰੇ ਕਬਜ਼ੇ ਕਰਕੇ। ਸਿਰਫ ਦਫ਼ਤਰਾਂ ਵਿੱਚ ਬੈਠ ਕੇ ਜਿਹੜੇ ਅਧਿਕਾਰੀ ਨੇ ਉਹ ਦਫ਼ਤਰਾਂ ਤੱਕ ਸੀਮਿਤ ਰਹਿ ਗਏ ਨੇ। ਜਿਹੜੇ ਲਾਈਵ ਆ ਕੇ ਤੁਸੀਂ ਦੇਖੋ, ਜੇਕਰ ਤੁਸੀਂ ਲਾਈਵ ਆਓਗੇ ਤੇ ਮੈਂ ਤੁਹਾਡੇ ਨਾਲ ਖੁਦ ਆ ਕੇ ਤੁਹਾਨੂੰ ਦਿਖਾਵਾਂਗਾ। ਤੁਸੀਂ ਤਸਵੀਰਾਂ 'ਚ ਵੀ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਛੋਟੇ ਬੱਚੇ ਆ ਉਹ ਲੇਬਰ ਕਰ ਰਹੇ ਨੇ।